Filmfare ਦੇ ਵਿੱਚ ਹੋਇਆ ਹਾਦਸਾ। ਕਾਰਤਿਕ ਨੂੰ ਹੱਥ ਲਾਉਣ ਦੇ ਚੱਕਰ 'ਚ ਬੈਰੀਕੇਡ ਤੋੜ ਕੇ ਡਿੱਗੇ ਫੈਨਸ। ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। Kartik aaryan ਵੀ ਐਤਵਾਰ ਨੂੰ ਗੁਜਰਾਤ ਦੇ ਵਿੱਚ ਹੋਏ ਫ਼ਿਲਮਫੇਅਰ ਅਵਾਰਡ ਦੀ ਸੈਰੇਮਨੀ ਦੇ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਦੀ ਐਂਟਰੀ ਦੇ ਦੌਰਾਨ ਇੱਕ ਹਾਦਸਾ ਹੋ ਗਿਆ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਕਾਰਤਿਕ ਐਂਟਰੀ ਦੇ ਦੌਰਾਨ ਬੈਰੀਕੇਡ ਦੇ ਦੂਜੇ ਤਰਫ ਖੜੇ ਫੈਨਸ ਦੇ ਨਾਲ ਹੱਥ ਮਿਲਾਉਣ ਦੇ ਲਈ ਅੱਗੇ ਵਧਦੇ ਨੇ। ਕਾਰਤਿਕ ਨੂੰ ਹੱਥ ਲਾਉਣ ਦੇ ਚੱਕਰ ਦੇ ਵਿੱਚ ਕਈ ਫੈਨ ਅੱਗੇ ਆ ਜਾਂਦੇ ਨੇ। ਭੀੜ ਜ਼ਿਆਦਾ ਹੋਣ ਦੇ ਚੱਕਰ 'ਚ ਬੈਰੀਕੇਡ ਟੁੱਟ ਜਾਂਦਾ ਹੈ ਤੇ ਕਈ ਫੈਨਸ ਜ਼ਮੀਨ ਤੇ ਡਿੱਗ ਜਾਂਦੇ ਨੇ। ਬੈਰੀਕੇਡ ਦੇ ਡਿੱਗਦੇ ਹੀ ਕਾਰਤਿਕ ਪਿੱਛੇ ਖਿਸਕ ਜਾਂਦੇ ਨੇ ਤੇ ਉਹਨਾਂ ਦੇ ਬਾਡੀਗਾਰਡਸ ਉਹਨਾਂ ਨੂੰ ਘੇਰ ਲੈਂਦੇ ਨੇ। ਇਸ ਤੋਂ ਬਾਅਦ ਜਦੋਂ ਕਾਰਤਿਕ ਦੀ ਟੀਮ ਉਹਨਾਂ ਨੂੰ ਪੁੱਛਦੀ ਹੈ ਕਿ ਕੀ ਉਹ ਠੀਕ ਨੇ, ਤਾਂ ਕਾਰਤਿਕ ਕਹਿੰਦੇ ਨੇ ਕਿ ਮੇਰਾ ਨਹੀਂ, ਫੈਨਸ ਦਾ ਦੇਖੋ। ਰਾਹਤ ਦੀ ਗੱਲ ਹੈ ਕਿ ਇਸ ਹਾਦਸੇ ਦੇ ਬਾਵਜੂਦ ਵੀ ਕਾਰਤਿਕ ਜਾਂ ਉਹਨਾਂ ਦੇ ਕਿਸੇ ਵੀ ਫੈਨ ਨੂੰ ਕੋਈ ਖਾਸ ਚੋਟ ਨਹੀਂ ਆਈ। ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਰਿਹਾ ਹੈ। ਕਈ ਯੂਜ਼ਰ ਦੇ ਵੱਲੋਂ ਇਸ ਤੇ ਰਿਐਕਟ ਕੀਤਾ ਗਿਆ। ਇੱਕ ਯੂਜ਼ਰ ਨੇ ਲਿਖਿਆ ਕਿ ਕਾਰਤਿਕ ਦੇ ਲਈ ਫੈਨਸ ਦਾ ਪਾਗਲਪਨ ਹੈ, ਤਾਂ ਉੱਥੇ ਕਈ ਯੂਜ਼ਰਸ ਨੇ ਲਿਖਿਆ ਕਿ ਸੇਫ ਹੋਣ ਦੀ ਕਾਮਨਾ ਹੈ। ਤਾਂ ਉੱਥੇ ਕਈ ਯੂਜ਼ਰਸ ਨੇ ਸਾਰਿਆਂ ਦੇ ਸੇਫ ਹੋਣ ਦੀ ਕਾਮਨਾ ਕੀਤੀ। ਵਰਕ ਫਰੰਟ ਦੀ ਕਾਰਤਿਕ ਦੀ ਅਗਲੀ ਫਿਲਮ ਚੰਦੂ ਚੈਂਪੀਅਨ ਹੈ। ਬੀਤੇ ਰਿਪਬਲਿਕ ਡੇ ਦੇ ਉੱਪਰ ਐਕਟਰ ਨੇ ਫਿਲਮ ਦੇ ਆਪਣਾ ਤੇ ਇੱਕ ਪੋਸਟਰ ਦਾ ਲੁੱਕ ਸ਼ੇਅਰ ਕੀਤਾ ਸੀ। ਕਬੀਰ ਖਾਨ ਨਿਰਦੇਸ਼ਿਤ ਇਸ ਫਿਲਮ ਦੀ ਕਹਾਣੀ ਇੱਕ ਰੀਅਲ ਲਾਈਫ ਸਪੋਰਟਸਮੈਨ ਤੇ ਬੇਸਡ ਹੈ। ਇਸ ਸਾਲ ਚੌਦਾਂ ਜੂਨ ਨੂੰ ਰਿਲੀਜ਼ ਹੋਏਗੀ।